ਇਹ ਬੇਨਤੀ ਜੋ ਕਿ ਐਤਵਾਰ ਵਾਲੇ ਦਿਨ ਸ਼ੁਭਕਰਨ ਸਿੰਘ ਜੋ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ ਸੀ, ਉਹਦੀ ਅੰਤਮ ਅਰਦਾਸ ਭੋਗ ਪਿਆ ਸੀ ਦਾਣਾ ਮੰਡੀ ਦੇ ਵਿੱਚ। ਸੋ ਦਾਣਾ ਮੰਡੀ ਦੇ ਵਿੱਚ ਜੋ ਭੋਗ ਪਿਆ ਸੀ, ਭੋਗ ਦੇ ਸਮੇਂ ਸੰਗਤਾਂ ਨੇ ਮੱਥਾ ਟੇਕਿਆ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਜੋ ਗੋਲਕ ਦੇ ਵਿੱਚ ਚੜ੍ਹਾਵਾ ਹੋਇਆਗਾ। ਸੋ ਉਹਦੇ ਸੰਬੰਧੀ ਬੇਨਤੀ ਆ ਭਾਈ ਨਗਰ ਦੇ ਕੁਝ ਪਤਵੰਤੇ ਸੱਜਣ ਵੀ ਭੋਗ ਤੇ ਖਰਚਾ ਜ਼ਿਆਦਾ ਆਉਣ ਕਰਕੇ ਜਾਂ ਕੋਈ ਹੋਰ ਕਾਰਨਾਂ ਕਰਕੇ ਉਹ ਮੱਥਾ ਟਿਕਾਈ ਵਾਲੇ ਪੈਸੇ ਮੰਗ ਰਹੇ ਹਨ। ਉਹਦੇ ਸੰਬੰਧੀ ਗੁਰਦੁਆਰਾ ਅਕਾਲਸਰ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਕੱਲ੍ਹ ਨੂੰ 9 ਵਜੇ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ ਗਾ। ਸੋ ਸਾਰੇ ਨਗਰ ਨਿਵਾਸੀਆਂ ਨੇ ਘਰ ਘਰ ਦਾ ਬੰਦਾ ਭਾਈ ਸਵੇਰੇ ਇਕੱਠ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਨਾਲੇ ਭਾਈ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਮੈਂਬਰ ਤੇ ਜੋ ਭਾਈ ਇਹ ਰੌਲਾ ਚੱਲ ਰਿਹਾ ਗਾ ਗੁਰੂ ਘਰ ਤੋਂ ਜੋ ਮੱਥਾ ਟਿਕਾਈ ਹੋਈ ਸੀ ਉਹ ਪੈਸਿਆਂ ਦਾ, ਉਹਦੇ ਸੰਬੰਧੀ ਜਿਵੇਂ ਨਗਰ ਫੈਸਲਾ ਕਰੂਗਾ ਉਵੇਂ ਕੀਤਾ ਜਾਊਗਾ। ਸੋ ਇਸ ਕਰਕੇ ਭਾਈ ਕੱਲ੍ਹ ਨੂੰ ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਅਕਾਲਸਰ ਸਾਹਿਬ ਤੋਂ ਇਕੱਠ ਰੱਖਿਆ ਗਿਆ ਗਾ, ਸਵੇਰੇ ਭਾਈ 9 ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਸ਼ੁਭਕਰਨ ਦਾ ਅੰਤਿਮ ਅਰਦਾਸ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਆਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਸਿੱਧਪੁਰ ਬੀਕੇਯੂ ਸਿੱਧਪੁਰ ਜਥੇਬੰਦੀ ਵੱਲੋਂ ਗੁਰਦੁਆਰਾ ਸਾਹਿਬ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾਂਦੀ ਹੈ, ਜਿਹਦੇ ਕਰਕੇ ਕਿਸਾਨੀ ਅੰਦੋਲਨ ਨੂੰ ਧੱਕਾ ਲੱਗਾ। ਔਰ ਸਾਡੇ ਨਾਲ ਇਸ ਵੇਲੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਹੈਗੇ ਉਹ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਤੇ ਕਿ ਆਖਰਕਾਰ ਕਿੰਨਾ ਕੁ ਇਸ ਚੀਜ਼ ਨੂੰ ਦੇਖਦੇ ਵੀ ਜਿਹੜਾ ਅੰਦੋਲਨ ਹੈਗਾ, ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਹੈਗਾ, ਉਸ ਨੂੰ ਕਿੰਨਾ ਕੁ ਧੱਕਾ ਲੱਗਾ ਔਰ ਇਸ ਨਾਲ ਕਿੰਨਾ ਕੁ ਫਰਕ ਪੈਂਦਾ ਅੰਦੋਲਨ ਨੂੰ। ਕਸ਼ਮੀਰ ਸਿੰਘ ਜੀ ਜਥੇਦਾਰ ਸਾਡੇ ਨਾਲ ਹੈਗੇ। ਜਥੇਦਾਰ ਜੀ, ਇੱਕ ਸਿੱਧਪੁਰ ਜਿਹੜੀ ਬੀਕੇਯੂ ਹੈਗੀ ਆ, ਉਹਦੇ ਵੱਲੋਂ ਭੋਗ ਤੋਂ ਬਾਅਦ ਪੈਸੇ ਦੀ ਮੰਗ ਕੀਤੀ ਜਾਂਦੀ ਗੁਰਦੁਆਰਾ ਸਾਹਿਬ ਤੋਂ, ਇਹਨੂੰ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸ਼ੁਭ ਕਰਨ ਦੀ ਮੌਤ ਤੇ ਸੰਸਕਾਰ ਦੀ ਅੰਤਿਮ ਅਰਦਾਸ ਵੇਲੇ ਜਿਹੜਾ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਅੰਤਮ ਅਰਦਾਸ ਹੋਈ ਆ ਦਾਣਾ ਮੰਡੀ ਦੇ ਵਿੱਚ, ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਬੜੀ ਮੰਦਭਾਗੀ ਗੱਲ ਆ, ਕਿਉਂਕਿ ਜਿਹੜਾ ਮੱਥਾ ਟੇਕਿਆ ਜਾਂਦਾ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਟੇਕਿਆ ਜਾਂਦਾ।
ਬਿਲਕੁਲ।
ਉਹ ਲੋਕ ਗੁਰੂ ਦੀ ਗੋਲਕ 'ਚ ਪਾਏ ਜਾਂਦੇ ਆ। ਤੇ ਜੇ ਐ ਹੋ ਜਾਂਦਾ ਹੁੰਦਾ ਵੀ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ, ਜੇ ਤਾਂ ਕੋਈ ਗਰੀਬ ਹੋਵੇ ਤੇ ਫੇਰ ਤਾਂ ਉਹਦੇ ਲਈ ਅਸੀਂ ਕਿਤੇ ਵੀ ਖਰਚ ਸਕਦੇ ਆ। ਅਸੀਂ ਪ੍ਰਬੰਧਕ ਕਮੇਟੀਆਂ ਪਿੰਡਾਂ ਦੇ ਵਿੱਚ, ਅਸੀਂ ਵੀ ਗੁਰਦੁਆਰਿਆਂ ਤਿੰਨਾਂ ਚੌਂ ਦੀ ਸੇਵਾ ਸੰਭਾਲ ਸਾਡੇ ਕੋਲ ਆ, ਕਰ ਸਕਦੇ। ਪਰ ਆਹ ਤਰੀਕਾ ਜਿਹੜਾ ਉੱਥੇ ਸਿੱਧੂਪੁਰ ਜਥੇਬੰਦੀ ਨੇ ਅਪਣਾਇਆ ਆ, ਇਹ ਕੋਈ ਜ਼ਿਆਦਾ ਵਧੀਆ ਨਹੀਂ ਲੱਗਾ। ਬਹੁਤ ਮੈਸੇਜ ਮਾੜਾ ਗਿਆ ਇਹ, ਜਿਹਦੇ ਨਾਲ ਸਾਡੇ ਸਭ ਤੇ ਉੱਤੇ ਪੰਜਾਬੀਆਂ ਤੇ ਬੜਾ ਵੱਡਾ ਧੱਬਾ ਲੱਗਾ। ਇਹ ਤਾਂ ਡੱਲੇਵਾਲ ਸਾਹਿਬ ਨੂੰ ਚਾਹੀਦਾ ਆਪਣੇ ਕੇਡਰ ਨੂੰ ਇਸੇ ਤਰ੍ਹਾਂ ਸਮਝਾਉਣਾ ਚਾਹੀਦਾ ਸੀ ਵੀ ਆਹ ਕੀ ਤੁਸੀਂ ਉੱਥੇ ਲਾਹਨਤ ਪਵਾ ਲਈ ਆ ਸਾਰੀ, ਕਿਉਂਕਿ ਵੀਡੀਓ ਵਾਇਰਲ ਹੋ ਰਹੀ ਆ। ਹੁਣ ਕਹਿ ਰਿਹਾ ਜੀ ਅਸੀਂ ਪੁੱਛਾਂਗੇ ਵੀਡੀਓ ਵਾਇਰਲ ਕਿਹਨੇ ਕੀਤੀ। ਦੇਖੋ, ਸੱਚ ਤਾਂ ਸਾਹਮਣੇ ਆਉਣਾ ਹੀ ਆ। ਜੇ ਤੁਸੀਂ ਕੋਈ ਮਾੜਾ ਕਰਮ ਕਰੋਗੇ ਸੱਚ ਸਾਹਮਣੇ ਆਉਣਾ। ਜਦੋਂ ਜਾ ਕੇ ਲੋਕਲ ਜਥੇਬੰਦੀ ਨੇ, ਸਿੱਧੂਪੁਰ ਜਥੇਬੰਦੀ ਨੇ ਉਹਨਾਂ ਦੇ ਕੋਲੋਂ ਪੈਸੇ ਮੰਗੇ ਆ ਵੀ ਸਾਨੂੰ ਤੁਸੀਂ ਲੱਖ ਰੁਪਈਆ ਦਿਓ, ਸਾਡਾ ਇੱਥੇ ਖਰਚਾ ਬੜਾ ਆ ਗਿਆ। ਜੇ ਖਰਚਾ ਆਇਆ ਤੇ ਜਥੇਬੰਦੀਆਂ ਕਾਹਲੇ ਹੁੰਦੀਆਂ? ਜੇ ਜਥੇਬੰਦੀ ਇੱਕ ਸ਼ਹੀਦ ਨੌਜਵਾਨ 22-23 ਸਾਲ ਦਾ ਨੌਜਵਾਨ ਸ਼ਹੀਦ ਹੋ ਜਾਂਦਾ, ਜੇ ਉਹਦੇ ਭੋਗ ਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਮੋਹਰੇ ਪੈਸੇ ਮੰਗ ਕੇ ਚੱਕ ਕੇ ਪੈਸੇ ਉਸ ਪੈਸੇ ਦੇ ਨਾਲ ਭੋਗ ਕਰਾਉਣ ਦੀ ਸਮਰੱਥਾ ਰੱਖਦੀ, ਤੇ ਉਹ ਜਥੇਬੰਦੀ ਕਾਹਦੀ ਆ? ਇਸ ਕਰਕੇ ਬੜੀ ਨਿੰਦਣਯੋਗ ਗੱਲ ਆ, ਇਹ ਬਹੁਤ ਮਾੜਾ ਕੀਤਾ ਇਹ ਨਹੀਂ। ਤੇ ਹੁਣ ਕਹਿ ਰਹੇ ਆ ਅਸੀਂ ਜੀ ਉਹ ਪੁੱਛਾਂਗੇ ਵੀਡੀਓ ਵਾਇਰਲ ਕਿਹਨੇ ਕੀਤੀ ਆ। ਦੇਖੋ, ਜਦੋਂ ਗ੍ਰੰਥੀ ਸਿੰਘ ਤੇ ਜਾਂ ਗੁਰਦੁਆਰੇ ਪ੍ਰਧਾਨ ਸਾਹਿਬ ਦੇ ਕੋਲੋਂ ਮੰਗ ਕੀਤੀ, ਜਥੇਬੰਦੀ ਨੇ ਆਪਣਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਸਾਨੂੰ ਲੱਖ ਰੁਪਈਆ ਦਿੱਤਾ ਜਾਵੇ, ਚੜਾਵਾ ਤਾਂ 90,000 ਰੁਪਈਆ ਚੜਾਵਾ ਹੋਇਆ ਹਨਾ, ਜੇ ਨਾ 8-9 ਹਜ਼ਾਰ ਬੰਦਾ ਹੋਇਆ ਉਹਦੇ ਹਿਸਾਬ ਨਾਲ ਬਣਦਾ ਵੀ ਇੰਨਾ ਕਹੀ ਆ, ਤੇ 90,000 ਰੁਪਈਆ ਦੇ ਵਿੱਚੋਂ ਤੁਹਾਨੂੰ ਲੱਖ ਰੁਪਈਆ ਉਹ ਕਿਉਂ ਦੇਣਗੇ? ਉਹ ਦੇਖੋ, ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਧਾਨ ਹੁੰਦਾ, ਉਹ ਪਿੰਡ ਨੂੰ ਸਾਰੇ ਪ੍ਰਬੰਧਕ ਕਮੇਟੀ ਜਿਹੜੀ ਹੁੰਦੀ ਆ ਉਹ ਪਿੰਡ ਨੂੰ ਹਿਸਾਬ ਦੇਣ ਦੇ ਹੱਕਦਾਰ ਹੁੰਦੀ ਆ, ਕਿ ਪਿੰਡ ਨੂੰ ਕੋਈ ਪੁੱਛ ਸਕਦਾ। ਤੇ ਉਹ ਹੁਣ ਚੜਾਵਾ ਇਹਨਾਂ ਨੂੰ ਦੇ ਤੇ ਪਿੰਡ ਦੇ ਲੋਕਾਂ ਨੂੰ ਕੀ ਦੱਸਦੇ ਉਹ? ਇਸ ਕਰਕੇ ਹੁਣ ਜਦੋਂ ਇਹਨਾਂ ਨੇ ਪੈਸੇ ਮੰਗੇ ਆ ਤੇ ਹੁਣ ਫੇਰ ਗੁਰਦੁਆਰੇ ਅਨਾਊਂਸਮੈਂਟ ਕਰਾ ਕੇ ਸਾਰੇ ਪਿੰਡ ਨੂੰ ਇਕੱਤਰ ਕੀਤਾ ਵੀ ਦੱਸੋ ਭਾਈ ਆਪਾਂ ਇਹਨਾਂ ਨੂੰ ਪੈਸੇ ਦੇਣੇ ਆ ਜਾਂ ਨਹੀਂ ਦੇਣੇ, ਵੀ ਮੇਰੇ ਤੇ ਦਬਾਅ ਪਾ ਰਿਹਾ। ਪ੍ਰਬੰਧਕ ਕਮੇਟੀ ਨੇ ਵੀ ਫੈਸਲਾ ਕੀਤਾ। ਅਸੀਂ ਇਹ ਕਹਾਂਗੇ ਜੇ ਉੱਥੇ ਕਿਸੇ ਵੀ ਤਰੀਕੇ ਦੇ ਨਾਲ ਇਸ ਜਥੇਬੰਦੀ ਨੇ ਪ੍ਰਧਾਨ ਸਾਹਿਬ ਦੇ ਖਿਲਾਫ ਕੋਈ ਐਕਸ਼ਨ ਲਿਆ ਤੇ ਜਾਂ ਉਹਨੂੰ ਕੋਈ ਦਬਾਉਣ ਦੀ ਕੋਸ਼ਿਸ਼ ਕੀਤੀ, ਅਸੀਂ ਬਿਲਕੁਲ ਨਹੀਂ ਇਦਾਂ ਹੋਣ ਦੇਵਾਂਗੇ। ਇਹ ਬਿਲਕੁਲ ਨਹੀਂ ਮਾੜਾ ਕੀਤਾ, ਜਿਹਦੇ ਨਾਲ ਸਾਰਿਆਂ ਦੇ ਉੱਤੇ ਬੜਾ ਵੱਡਾ ਧੱਬਾ ਲੱਗਾ, ਸਾਡੀ ਸਿੱਖ ਕੌਮ ਤੇ ਧੱਬਾ ਲੱਗਾ। ਬਾਹਰਲੇ ਦੇਸ਼ਾਂ ਵਿਦੇਸ਼ਾਂ ਤੱਕ ਮੈਸੇਜ ਆਊਗਾ ਖਣੀ ਇਹ ਕਿਸਾਨ ਜਥੇਬੰਦੀਆਂ, ਇਹ ਖਣੀ ਪੰਜਾਬ ਦੇ ਲੋਕ ਇਸੇ ਤਰ੍ਹਾਂ ਗੁਰੂ ਦੀ ਗੋਲਕ ਨੂੰ ਅੱਗੇ ਅਸੀਂ ਬਦਨਾਮੀ ਚੱਲ ਰਹੀ ਆ ਵੀ ਲੋਕ ਬਾਦਲ ਗੋਲਕਾਂ ਖਾ ਗਏ ਆ, ਅੱਜ ਸਾਡੇ ਤੇ ਕਿਸਾਨ ਜਥੇਬੰਦੀਆਂ ਦੇ ਧੱਬਾ ਲੱਗੂਗਾ। ਬਹੁਤ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ। ਪਰਿਵਾਰ ਨਾਲ ਵੀ ਦੁੱਖ ਸਾਂਝਾ ਕਰਦੇ ਆ। ਦੇਖੋ, ਪਰਿਵਾਰ ਦੇ ਉਹਨਾਂ ਨੌਜਵਾਨ ਬੱਚਾ ਚਲ ਗਿਆ, ਉਹਨਾਂ ਨੂੰ ਵੀ ਬੜਾ ਮਹਿਸੂਸ ਹੋ ਰਿਹਾ ਵੀ ਕਿੱਦਾਂ ਉਹਦੀ ਮਿੱਟੀ ਪਲੀਤ ਕਰੀ ਜਾ ਰਿਹਾ। ਪਹਿਲਾਂ ਇਹਨਾਂ ਨੇ ਲਿਜਾ ਕੇ ਬਾਰਡਰ ਤੇ ਉਸ ਨੌਜਵਾਨ ਨੂੰ ਸ਼ਹੀਦ ਕਰਾਤਾ, ਉੱਥੇ ਕੋਈ ਇਹਨਾਂ ਦਾ ਜ਼ਿੰਮੇਵਾਰ ਵਿਅਕਤੀ ਨਹੀਂ ਸੀਗਾ। ਜਿਹੜੇ ਨੌਜਵਾਨ ਅਨਕੰਟਰੋਲ ਹੋ ਕੇ ਵਿਚਾਰੇ ਆਪਣੇ ਜੋਸ਼ ਵਿੱਚ ਹੀ ਉਹ ਅੱਗੇ ਵਧੀ ਜਾ ਰਹੇ ਸੀਗੇ, ਉਹ ਨੌਜਵਾਨ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਆਹ ਦੇਖੋ ਕਿੱਡੀ ਵੱਡੀ ਮਾੜੀ ਗੱਲ ਹੋ ਰਹੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਤੇ ਉਹਦੇ ਭੋਗ ਤੇ ਜਿਹੜਾ ਪੈਸਾ ਇਕੱਠਾ ਹੋਇਆ, ਚੜਾਵਾ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਲੋਕ ਮੱਥਾ ਟੇਕਦੇ ਨੇ, ਉਹਦੇ ਵਿੱਚੋਂ ਸਾਨੂੰ ਹਿੱਸਾ ਦਿੱਤਾ ਜਾਵੇ। ਬਹੁਤ ਮਾੜੀ ਗੱਲ ਆ, ਬੜੀ ਨਿੰਦਰਯੋਗ ਆ, ਬਹੁਤ ਮਾੜਾ ਕੀਤਾ ਸਿੱਧੂਪੁਰ ਜਥੇਬੰਦੀ ਨੇ।
ਇਹ ਕਿਸੇ ਨੇ ਵੀ, ਪੰਜਾਬੀ ਨੇ ਜਾਂ ਸਿੱਖ ਨੇ ਸਹਿਣ ਕਰਨ ਦੇ ਬਰਦਾਸ਼ਤ ਨਹੀਂ ਕਰੂਗਾ ਕੋਈ ਵੀ। ਇੱਦਾਂ ਦੀਆਂ ਗੱਲਾਂ ਇਹਨਾਂ ਨੂੰ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਪਹਿਲਾਂ ਇਹਨਾਂ ਨੇ ਸਾਡਾ ਪੂਰੇ ਵਰਲਡ ਦੇ ਵਿੱਚ ਸਾਡਾ ਜਿਹੜਾ ਅਸੀਂ ਮੋਦੀ ਸਾਹਿਬ ਨੂੰ ਦਬਾ ਕੇ ਆਪਣੇ ਤਿੰਨੇ ਕਾਲੇ ਕਾਨੂੰਨ ਵਾਪਸ ਕਰਾ ਕੇ ਅਸੀਂ ਸਾਡਾ ਮਾਣ ਸਤਿਕਾਰ ਇੰਨਾ ਦੁਨੀਆ ਦੇ ਵਿੱਚ ਬਣਿਆ ਸੀ, ਉਹਦੇ ਵਿੱਚ ਸਾਡਾ ਸਿਰ ਨੀਵਾਂ ਕਰਤਾ ਇਹਨਾਂ ਨੇ। ਕੱਲੇ ਉੱਠ ਕੇ ਤੁਰ ਪਿਆ, ਹੁਣ ਉਦੋਂ ਬਾਅਦ ਆਹ ਲਾਹਨਤ ਪਵਾ ਲਈ ਆ, ਬਹੁਤ ਮਾੜਾ ਕੀਤਾ। ਇਹੀ ਮੈਂ ਤਾਂ ਕਹਿਣਾ ਚਾਹੂੰਗਾ ਕਿ ਇੱਦਾਂ ਦੀਆਂ ਹਰਕਤਾਂ ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਤੇ ਬਿਲਕੁਲ ਕਿਸਾਨ ਆਗੂ ਕਸ਼ਮੀਰ ਸਿੰਘ ਜਥੇਦਾਰ ਉਹਨਾਂ ਵੱਲੋਂ ਇਹ ਜਿਹੜੀ ਗੱਲ ਸਿੱਧਪੁਰ ਵੱਲੋਂ ਕਹੀ ਗਈ ਆ, ਨਿੰਦਣਯੋਗ ਆ। ਉਹਨਾਂ ਨੇ ਇਸ ਗੱਲ ਨੂੰ ਐਗਰੀ ਵੀ ਕੀਤਾ। ਮੇਰੇ ਨਾਲ ਹੋਰ ਵੀ ਕਿਸਾਨ ਆਗੂ ਨਾਲ ਹੈਗੇ। ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ Kisan Andolan ਦੇ ਨਾਲ ਤੁਸੀਂ ਵੀ ਜੁੜੇ ਹੋਏ ਹੋ, ਇਹ ਜਿਹੜੀ ਚੀਜ਼ ਸਿੱਧਪੁਰ ਵੱਲੋਂ ਕੀਤੀ ਗਈ ਹੈ, ਕਿੰਨੀ ਕੁ ਸਹੀ ਹੈ, ਕਿੰਨੀ ਕੁ ਗਲਤ ਹੈ, ਨਿੰਦਣਯੋਗ ਹੈ ਜਿੱਦਾਂ ਸਿੱਧਪੁਰ?
ਇਹ ਬਿਲਕੁਲ ਨਿੰਦਣਯੋਗ ਆ। ਜੋ ਜਥੇਦਾਰ ਕਸ਼ਮੀਰ ਸਿੰਘ ਨੇ ਕਿਹਾ ਨਾ, ਬਿਲਕੁਲ ਉਹ ਸੁਲਾਨੇ ਕਿਹਾ ਆ। ਇਹ ਤੋਂ ਵੱਧ ਤਾਂ ਕੋਈ ਬੇਇੱਜ਼ਤੀ ਹੋ ਹੀ ਨਹੀਂ ਸਕਦੀ। ਇਹ ਬੇਇੱਜ਼ਤੀ ਅਸੀਂ ਬਹੁਤ ਮਹਿਸੂਸ ਕਰਦੇ ਹਾਂ ਇਸ ਕਰਕੇ ਬਸ।
ਤੁਹਾਡੀ ਕੀ ਰਾਏ ਹੈਗੀ ਹੈ? ਤੁਹਾਡੀ ਕੀ ਰਾਏ ਹੈਗੀ ਹੈ? ਕਿਉਂਕਿ ਕਿਤੇ ਨਾ ਕਿਤੇ ਅੰਦੋਲਨ ਦੇ ਨਾਲ ਜੁੜੇ ਹੋ, ਪਰਿਵਾਰ ਹੈਗਾ ਆ ਕਿਸਾਨ, ਜਿੱਡਾ ਵੱਡਾ ਇਕੱਠ ਉੱਥੇ ਹੋਇਆ ਹੈਗਾ।
ਦੇਖੋ ਜੀ, ਜੋ ਜਥੇਦਾਰ ਸਾਹਿਬ ਨੇ ਕਿਹਾ ਆ ਇਹ ਬਿਲਕੁਲ ਠੀਕ ਹੈ। ਜਿਹੜਾ ਜਥੇਬੰਦੀਆਂ ਇਹ ਤਾਂ ਸਗੋਂ ਕੋਲੋਂ ਦਾਨ ਕਰਦੀਆਂ, ਦੇਖੋ ਕਿੱਡੇ ਕਿੱਡੇ ਲੰਗਰ ਚਲਾਉਂਦੀਆਂ ਆ। ਆਮ ਦਿੱਲੀ ਦੇ ਵਿੱਚ ਆਪਾਂ ਦੇਖਿਆ, ਉੱਥੇ ਜਦੋਂ ਵਾਪਸ ਆਏ ਆ, ਉਹ ਜਿਹੜੇ ਉੱਥੇ ਦੇ ਲਾਗੇ ਛਾਗੇ ਰਹਿਣ ਵਾਲੇ ਸੀ, ਉਹ ਰੋਏ ਸੀਗੇ ਵੀ ਅਸੀਂ ਇਹਨਾਂ ਦੇ ਨਾਲ ਇੱਕ ਮਿੱਕ ਹੋ ਗਏ, ਇਹਨਾਂ ਦੇ ਲੰਗਰ ਕੰਬਲ ਵੰਡੇ, ਸਾਰਾ ਕੁਛ ਕੀਤਾ, ਪਰ ਇਹ ਨਹੀਂ ਹੋਣਾ ਚਾਹੀਦਾ ਹੈਗਾ। ਇੱਦਾਂ ਜਥੇਬੰਦੀ ਬਦਨਾਮ ਹੁੰਦੀ ਆ ਤੇ ਉਹਨਾਂ ਆਗੂਆਂ ਨੂੰ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਆ। ਤੇ ਇਹੋ ਜਿਹਾ ਟਾਈਮ ਤੇ ਜਿਹੜਾ ਉਹ ਟਾਈਮ ਸੀਗਾ, ਉਸ ਟਾਈਮ ਤੇ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ।
ਤਾਂ ਬਿਲਕੁਲ ਇਸ ਵੇਲੇ ਕਿਸਾਨ ਆਗੂ ਨਾਲ ਮੌਜੂਦ ਹੈਗੇ। ਉਹਨਾਂ ਨੇ ਤਮਾਮ ਜਿਹੜੀਆਂ ਗੱਲਾਂ, ਜਿਹੜੀਆਂ ਆਡੀਓ ਵਾਇਰਲ ਹੋਈ ਆ, ਉਹਦੇ ਉੱਤੇ ਆਪਣੀ ਗੱਲਬਾਤ ਵੀ ਕੀਤੀ ਹੈ ਕਿ ਜਿਹੜੀ ਬੀਕੇਯੂ ਸਿੱਧਪੁਰ ਵੱਲੋਂ ਪੈਸੇ ਮੰਗਣ ਦੀ ਗੱਲ ਕਹੀ ਹੈ, ਬਿਲਕੁਲ ਨਿੰਦਣਯੋਗ ਹੈ। ਇਹਦੇ ਉੱਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਵੱਡੇ ਸੀਨੀਅਰ ਆਗੂ ਹੈਗੇ ਆ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।